ਆਪਣੇ ਪੰਜਾਬੀ ਬੱਚਿਆਂ ਦੀ ਤੁਹਾਨੂੰ ਇੱਕ ਹੋਰ ਵੀ ਨਿਸ਼ਾਨੀ ਦਿਖਾਉਣਾ, ਆਹ ਦੇਖ ਲਓ। ਕਿਉਂ ਲੱਗਦਾ ਨਾ ਪਤਾ ਵੀ ਪੰਜਾਬ ਤੋਂ ਆ, ਲੱਗਿਆ ਨਾ ਮਿੱਟੀ 'ਚ, ਇਹ ਪੱਕੇ ਖੇਤਾਂ 'ਚੋਂ ਆਏ ਇਹ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿਹਤ ਠੀਕ ਨਹੀਂ ਸੀ ਤੇ ਕੰਮ ਤੋਂ ਛੁੱਟੀ ਕੀਤੀ ਸੀ। ਦੋ ਵਜੇ, ਸਵਾ ਦੋ ਹੋਏ, ਬੱਚਿਆਂ ਨੂੰ ਸਕੂਲੋਂ ਲੈਣ ਚੱਲਿਆ। ਆਲਾ ਦੁਆਲਾ ਬੜਾ ਸੋਹਣਾ ਸੀ, ਮੌਸਮ ਵੀ ਹਰਿਆਲੀ ਹਰਿਆਲੀ ਆ ਚਾਰੇ ਪਾਸੇ, ਤੇ ਮੈਂ ਸੋਚਿਆ ਤੁਹਾਨੂੰ ਦਿਖਾ ਦਿੰਨਾ, ਨਾਲੇ ਦੋ ਚਾਰ ਗੱਲਾਂ ਕਰ ਲੈਂਦੇ ਆ। ਮੌਸਮ ਬਹੁਤ ਸੋਹਣਾ ਐ, ਚਾਰੇ ਪਾਸੇ ਲਿਸ਼ਕਾਂ ਮਾਰਦਾ ਵਾਤਾਵਰਨ। ਮੈਂ ਬਿਮਾਰ ਸੀਗਾ ਤਾਂ ਕਰਕੇ ਕੰਮ ਤੇ ਅੱਜ ਗਿਆ ਨਹੀਂ, ਸਿਹਤ ਬ ਕਾਫੀ ਢਿੱਲੀ ਸੀ। ਆਹ ਘਰ ਦੇਖ ਲਓ, ਘਰ ਬਹੁਤ ਸੋਹਣੇ ਆ, ਲੱਕੜ ਦੇ ਘਰ ਹੀ ਨੇ ਸਾਰੇ ਇਹ। ਜਿਵੇਂ ਮੰਨ ਲਓ ਆ ਤੁਹਾਨੂੰ ਮੈਂ ਸਾਹਮਣੇ ਘਰ ਦਿਖਾ ਦਿੰਦਾ, ਜੇ ਤੁਸੀਂ ਦੇਖਣਾ ਵੀ ਸਰੀ 'ਚ ਘਰ ਕਿੰਨੇ ਕੁ ਮਹਿੰਗੇ ਮਿਲਦੇ ਆ। ਜਿਵੇਂ ਆਹ ਸਾਹਮਣੇ ਘਰ ਆ, ਹੋ ਸਕਦਾ ਜ਼ਿਆਦਾ ਥੋੜ੍ਹਾ ਬਹੁਤਾ ਘੱਟ ਵੱਧ ਹੋਵੇ, ਲਾਇਆ ਵੀ ਆ ਵੈਸੇ ਉਹਨਾਂ ਨੇ ਫੋਰ ਸੇਲ। ਅਤੇ ਇਹੋ ਜਿਹਾ ਘਰ ਅੱਜ ਦੇ ਸਮੇਂ 'ਚ ਮੇਰੇ ਹਿਸਾਬ ਨਾਲ ਦੋ ਮਿਲੀਅਨ ਦਾ ਹੋਣਾ, ਜਿੰਨਾ ਕੁ ਮੈਨੂੰ ਪਤਾ, ਕਿਉਂਕਿ ਮੈਂ ਤਾਂ ਬੇਸਮੈਂਟ 'ਚ ਰਹਿੰਦਾ, ਪਰ ਪਤਾ ਤਾਂ ਲੱਗਦਾ ਹੀ ਆ ਘਰਾਂ ਦੇ ਰੇਟਾਂ ਦਾ। ਉਹ ਘਰ ਸਾਹਮਣੇ ਵਾਲਾ ਦੋ ਮਿਲੀਅਨ ਦਾ ਹੋਣਾ, ਦੋ ਮਿਲੀਅਨ ਲਾ ਲਓ ਵੀ ਵੀਹ ਲੱਖ ਡਾਲਰ ਦਾ ਕੈਨੇਡੀਅਨ ਦਾ। ਇੱਕ ਤਾਂ ਨਵਾਂ, ਇੱਕ ਜਗ੍ਹਾ ਕਾਫੀ ਖੁੱਲ੍ਹੀ ਹੈ ਇੱਥੇ। ਜਿੰਨਾ ਮਤਲਬ ਜਿਵੇਂ ਉਹ ਘਰ ਆ, ਉਹ ਸਾਹਮਣੇ ਆ ਪਿੰਕ ਜਿਹੇ ਵਾਲਾ, ਉਹ ਵੀ ਡੇਢ ਡੇਢ ਮਿਲੀਅਨ ਦੇ ਨੇੜੇ ਹੋਊਗਾ ਉਹ, ਨਹੀਂ ਤਾਂ ਬਾਰਾਂ ਤੇਰਾਂ ਲੱਖ ਦਾ ਤਾਂ ਹੋਊਗਾ ਹੀ, ਕਿਉਂਕਿ ਥੋੜ੍ਹਾ ਪੁਰਾਣਾ। ਜਿਹੜਾ ਮੈਂ ਪਹਿਲਾਂ ਦਿਖਾਇਆ ਉਹ ਨਵਾਂ। ਇੱਥੇ ਘਰ ਦਾ ਪ੍ਰਾਈਸ ਵੀ ਬਸ ਐਂ ਹੀ ਹੁੰਦਾ, ਜੇ ਜਗ੍ਹਾ ਜ਼ਿਆਦਾ ਹੈ, ਘਰ ਜ਼ਿਆਦਾ ਖੁੱਲ੍ਹਾ, ਰੇਟ ਜ਼ਿਆਦਾ, ਨਵਾਂ ਵਾ ਤਾਂ ਰੇਟ ਜ਼ਿਆਦਾ, ਪੁਰਾਣਾ ਦਾ ਰੇਟ ਘੱਟ। ਮਤਲਬ ਕਿ ਸਰੀ ਦੇ ਵਿੱਚ ਘਰ ਲੈਣਾ ਖਾਲਾ ਜੀ ਦਾ ਵਾੜਾ ਨਹੀਂ ਹੈਗਾ, ਜਿਹੜੀ ਗੱਲ ਆ। ਹਾਂ, ਦੋ ਮਿਲੀਅਨ ਲਾ ਲਓ, ਕਿੱਥੇ ਜਾ ਕੇ ਦੋ ਮਿਲੀਅਨ ਪੂਰਾ ਹੋਣਾ। ਉਹਦੇ 'ਚੋਂ ਮੈਨੂੰ ਲੱਗਦਾ ਪੱਚੀ ਪਰਸੈਂਟ ਕਿ ਪਤਾ ਨਹੀਂ ਤੀਹ ਪਰਸੈਂਟ ਦੋ ਮਿਲੀਅਨ ਦਾ ਜਿਹੜਾ ਹੁੰਦਾ ਉਹ ਆਪਾਂ ਪਹਿਲਾਂ ਦੇਣਾ ਹੁੰਦਾ ਜਦੋਂ ਆਪਾਂ ਘਰ ਲੈਣਾ। ਦੇਖਿਆ ਕਿੰਨਾ ਸੋਹਣਾ ਵਾਤਾਵਰਨ ਆ, ਹਰਾ ਹਰਾ ਚਾਰੇ ਪਾਸੇ। ਹਾਂ, ਉਹਦੇ 'ਚੋਂ ਜਿਹੜਾ ਹੁੰਦਾ ਪੱਚੀ ਤੀਹ ਪਰਸੈਂਟ ਪਹਿਲਾਂ ਦੇਣਾ ਹੁੰਦਾ, ਛੇਤੀ ਕਰਕੇ ਤਾਂ ਬੰਦਾ ਉਹ ਹੀ ਨਹੀਂ ਦੇ ਪਾਉਂਦਾ। ਠੀਕ ਆ, ਅਤੇ ਫੇਰ ਉਹਦਾ ਲਾ ਲਓ ਵੀ ਕਿਸ਼ਤਾਂ ਘਰ ਦੀਆਂ, ਐ ਨਹੀਂ ਪਤਾ ਮਹੀਨੇ ਦੀ ਚਾਰ ਹਜ਼ਾਰ ਵੱਧ ਜੇ, ਪੰਜ ਹਜ਼ਾਰ ਵੱਧ ਜੇ। ਫਿਰ ਉਹ ਕਿਸ਼ਤਾਂ ਤੁਸੀਂ ਲਾ ਲਓ ਹਿਸਾਬ ਕਿ ਸਤਾਰਾਂ ਅਠਾਰਾਂ ਲੱਖ ਦੀਆਂ ਫਿਰ ਕਿਸ਼ਤਾਂ ਲਾਉਣੀਆਂ। ਤੇ ਜਿਹੜੀ ਇੱਕ ਬੰਦੇ ਦੀ ਉਮਰ ਆ, ਉਹ ਘਰ ਦੀਆਂ ਕਿਸ਼ਤਾਂ ਲਾਉਂਦਿਆਂ ਲਾਉਂਦਿਆਂ ਹੀ ਬੰਨੇ ਲੱਗ ਜਾਣੀ ਆ। ਜਦੋਂ ਨੂੰ ਘਰ ਦੀਆਂ ਕਿਸ਼ਤਾਂ ਪੂਰੀਆਂ ਹੋਣੀਆਂ, ਉਦੋਂ ਨੂੰ ਬੰਦਾ ਵੀ ਟੁੱਟ ਖੜੁੱਟਾ ਜਿਹਾ ਹੋ ਜਾਣਾ, ਬੰਦਾ ਵੀ ਪੁਰਾਣਾ ਹੋ ਜਾਣਾ ਤੇ ਘਰ ਵੀ ਪੁਰਾਣਾ ਹੋ ਜਾਣਾ। ਠੀਕ ਆ, ਉਦੋਂ ਨੂੰ ਐ ਹੋਣਾ ਬੰਦਾ ਵੀ ਚੱਲਦਾ ਲੱਗਣਾ ਤੇ ਘਰ ਵੀ ਚੱਲਦਾ ਲੱਗਣਾ, ਤੇ ਬੱਚਿਆਂ ਨੇ ਉਹ ਘਰ ਪਸੰਦ ਨਹੀਂ ਕਰਨਾ। ਜਿਹੜੇ ਇੱਥੋਂ ਦੇ ਬੱਚੇ ਆ, ਉਹ ਜਦੋਂ ਤਾਂਹ ਹੁੰਦੇ ਆ, ਫਿਰ ਉਹ ਕਹਿੰਦੇ ਆ ਵੀ ਸਾਨੂੰ ਪ੍ਰਾਈਵੇਸੀ ਚਾਹੀਦੀ ਆ, ਕਿ ਅਸੀਂ ਆਪਦਾ ਵੱਖਰਾ ਰਹਿਣਾ। ਉਹ ਮਾਂ ਬਾਪ ਨਾਲ ਰਹਿੰਦੇ ਨਹੀਂ, ਉਹ ਫਿਰ ਆਪਦਾ ਵੱਖਰਾ ਘਰ ਲੈਂਦੇ ਆ ਜਾਂ ਕਿਤੇ ਵੱਖਰੇ ਰਹਿਣ ਲੱਗ ਜਾਂਦੇ ਆ। ਠੀਕ ਆ, ਆਹ ਹਿਸਾਬ ਕਿਤਾਬ ਆ ਇੱਥੋਂ ਦਾ। ਆਹ ਬੱਸ ਅੱਡਾ, ਆਹ ਸਕੂਲ ਦੀ ਬੱਸ ਆ ਕਿਸੇ ਦੀ। ਇੱਥੇ ਵੈਸੇ ਸਕੂਲ ਵਾਸਤੇ ਬੱਸਾਂ ਹੁੰਦੀਆਂ ਨਹੀਂ, ਬੱਚਿਆਂ ਨੂੰ ਆਪ ਹੀ ਲਿਆਉਣਾ ਪੈਂਦਾ ਇੱਦਾਂ ਜਾ ਕੇ। ਇੱਥੇ ਇੱਕ ਹੋਰ ਵੀ ਗੱਲ ਆ ਸਕੂਲ ਬਾਰੇ ਤੁਹਾਨੂੰ ਦੱਸਦਾ। ਜੇ ਇੱਥੇ ਸਰਕਾਰ ਪ੍ਰਾਈਵੇਟ 'ਚ ਤੁਸੀਂ ਲਾ ਸਕਦੇ ਆ, ਹਾਂ, ਜਿੱਦਾਂ ਮੰਨ ਲਓ ਪ੍ਰਾਈਵੇਟ ਸਕੂਲ 'ਚ ਤੁਸੀਂ ਬੱਚਾ ਲਾਉਣਾ, ਉਹ ਕਿਸੇ ਵੀ ਸਕੂਲ 'ਚ ਚਲੋ ਲਾ ਦਿਓ। ਜ਼ਿਆਦਾਤਰ ਇੱਥੇ ਜਿਹੜੇ ਪ੍ਰਾਈਵੇਟ ਸਕੂਲ ਆ ਉਹ ਪੰਜਾਬੀਆਂ ਦੇ ਹੀ ਆ, ਪੰਜਾਬੀ ਨੇ। ਅਤੇ ਜੇ ਤੁਸੀਂ ਗਵਰਮੈਂਟ, ਜਿੱਦਾਂ ਮੇਰੇ ਬੱਚੇ ਗਵਰਮੈਂਟ 'ਚ ਹੀ ਆ, ਜ਼ਿਆਦਾਤਰ ਗਵਰਮੈਂਟ 'ਚ ਹੀ ਪੜ੍ਹਦੇ ਆ ਇੱਥੇ ਬੱਚੇ। ਉਹਨਾਂ ਦੇ ਜ਼ੋਨ ਬਣੇ ਹੁੰਦੇ ਆ, ਉਹ ਜਿਹੜਾ ਤੁਹਾਡੇ ਜ਼ੋਨ 'ਚ ਸਕੂਲ ਆਉਂਦਾ ਉੱਥੇ ਹੀ ਬੱਚਾ ਲਾਉਣਾ ਤੁਸੀਂ। ਆ ਪਰਲੇ ਪਾਸੇ, ਇੱਧਰਲੇ ਪਾਸੇ ਇੱਕ ਘਰ ਦੇ ਸਕੂਲ ਸੀਗਾ, ਅਸੀਂ ਪਤਾ ਕਰਨ ਗਏ ਵੀ ਸ਼ਾਇਦ ਉਹ ਨੇੜੇ ਪੈਂਦਾ ਵੀ ਉੱਥੇ ਲਾ ਦਿੰਦੇ ਹਾਂ, ਤਾਂ ਉਹਨਾਂ ਕਿਹਾ ਵੀ ਨਹੀਂ, ਇਹ ਤੁਹਾਡੇ ਜ਼ੋਨ ਦੇ ਵਿੱਚ ਨਹੀਂ ਆਉਂਦਾ ਇਹ ਸਕੂਲ, ਆਹ ਸਕੂਲ ਆਉਂਦਾ। ਫਿਰ ਸਾਨੂੰ ਇੱਥੇ ਲਾਉਣਾ ਪਿਆ। ਇੱਥੇ ਹਿਸਾਬ ਹੁੰਦਾ, ਇਹਨਾਂ ਨੇ ਏਰੀਏ ਬਣਾਏ ਹੁੰਦੇ ਆ ਵੀ ਆਹ ਏਰੀਏ ਦੇ ਵਿੱਚ ਘਰਾਂ ਨੂੰ ਆਹ ਸਕੂਲ ਲੱਗਦਾ ਅਤੇ ਇਹ ਏਰੀਏ ਦੇ ਬੱਚੇ ਇਸੇ ਸਕੂਲ 'ਚ ਲੱਗਣਗੇ। ਆਹ ਇੱਦਾਂ ਦੇ ਬੱਸ ਅੱਡੇ ਬਣੇ ਹੁੰਦੇ ਆ। ਇੱਥੇ ਜਹਾਜ਼ ਵੀ ਨੇੜੇ ਨੇੜੇ ਕਾਫੀ ਦਿਖਦੇ ਰਹਿੰਦੇ, ਕਿਉਂਕਿ ਵੈਨਕੂਵਰ ਇੱਥੋਂ ਨੇੜੇ ਹੀ ਆ, ਚਾਲੀ ਚਾਲੀ ਕੁ ਕਿਲੋਮੀਟਰ ਹੀ ਆ, ਪੈਂਤੀ ਚਾਲੀ ਕੁ। ਵੈਨਕੂਵਰ ਹੀ ਅਸੀਂ ਕੰਮ ਕਰਦੇ ਹਾਂ। ਆਹ ਦੇਖ ਲਓ, ਆਹ ਜਿੰਨੇ ਘਰ ਆ ਸਭ ਪੰਦਰਾਂ ਪੰਦਰਾਂ ਵੀਹ ਵੀਹ ਲੱਖ ਦੇ ਨੇ। ਆਹ ਪੰਦਰਾਂ ਲੱਖ, ਵੀਹ ਲੱਖ, ਪੰਦਰਾਂ ਲੱਖ, ਵੀਹ ਲੱਖ ਡਾਲਰ ਦੇ, ਮਿਲੀਅਨ, ਡੇਢ ਮਿਲੀਅਨ, ਦੋ ਮਿਲੀਅਨ ਦਾ ਤਾਂ ਮਿਲਦਾ ਹੀ ਨਹੀਂ, ਮਿਲੀਅਨ ਦਾ ਤਾਂ ਭੁੱਲ ਜਾਓ। ਉਹ ਤਾਂ ਮੈਂ ਐਵੇਂ ਕਹੀ ਜਾਂਦਾ, ਲਾ ਲਓ ਵੀ ਡੇਢ ਮਿਲੀਅਨ ਤੋਂ ਸ਼ੁਰੂ ਹੋ ਕੇ ਦੋ ਤਿੰਨ ਮਿਲੀਅਨ ਤੱਕ ਜਾਂਦੇ ਆ ਘਰ। ਹਾਂ, ਪੰਦਰਾਂ ਲੱਖ ਤੋਂ ਸ਼ੁਰੂ ਹੋ ਕੇ ਤੀਹ ਲੱਖ ਤੱਕ। ਤੇ ਹੁੰਦੇ ਸਾਰੇ ਲੱਕੜ ਦੇ ਹੀ ਆ। ਆਹ ਵੀ ਘਰ ਤਾਂ ਲੱਕੜ ਦਾ ਹੀ ਆ, ਬਾਹਰੋਂ ਊਂ ਐਂ ਲੱਗਦਾ ਵੀ ਜਿਵੇਂ ਸ਼ੋਅ ਜਿਹੀ ਨੂੰ ਲਾਈਆਂ ਹੁੰਦੀਆਂ ਟਾਈਲਾਂ ਟੂਲਾਂ ਜਿਹੀਆਂ, ਊਂ ਹੁੰਦੀ ਲੱਕੜੀ ਆ। ਲੱਕੜ ਦੇ ਘਰ ਤਾਂ ਬਣਦੇ ਆ ਵੀ ਇੱਥੇ ਠੰਡ ਬਹੁਤ ਪੈਂਦੀ ਆ। ਉਹ ਫਿਰ ਕੰਧਾਂ ਦੇ ਵਿੱਚ ਇਨਸੂਲੇਸ਼ਨ ਕਹਿੰਦੇ ਆ ਉਹਨੂੰ, ਰੂੰ ਜਿਹਾ ਪਾਇਆ ਹੁੰਦਾ ਤੇ ਉਹ ਠੰਡ ਦੇ ਵਿੱਚ ਠੰਡ ਰੋਕਣ ਦਾ ਕੰਮ ਕਰਦੀ ਆ ਤੇ ਸਿਆਲਾਂ ਗਰਮੀਆਂ ਦੇ ਵਿੱਚ ਉਹ ਠੰਡਾ ਹੁੰਦਾ। ਏ ਸੀ ਦੀ ਇੱਥੇ ਲੋੜ ਨਹੀਂ ਪੈਂਦੀ, ਏ ਸੀ ਪੱਖੇ ਇੱਥੇ ਹੁੰਦੇ ਨਹੀਂ। ਉੱਦਾਂ ਪੱਖੇ ਮਾੜੇ ਮੋਟੇ ਜਿਹੇ ਮਿਲਦੇ, ਲਿਆ ਕੇ ਲਾਉਣੇ ਲਾ ਲਓ, ਵੈਸੇ ਲੋੜ ਨਹੀਂ ਹੁੰਦੀ। ਰਾਤ ਨੂੰ ਮੌਸਮ ਠੰਡਾ ਹੋ ਜਾਂਦਾ, ਇੱਥੇ ਗਰਮੀ ਜ਼ਿਆਦਾ ਪੈਂਦੀ ਨਹੀਂ, ਠੰਡ ਦਾ ਹੀ ਜ਼ਿਆਦਾ ਪ੍ਰਕੋਪ ਪੈਂਦਾ, ਗਰਮੀ ਦਾ ਨਹੀਂ ਕੋਈ ਇੰਨਾ ਚੱਕਰ ਹੁੰਦਾ। ਤੇ ਹੁਣ ਮੈਂ ਜਾ ਰਿਹਾ ਬੱਚਿਆਂ ਨੂੰ ਲੈਣ ਸਕੂਲੋਂ, ਅੱਗੇ ਜਾ ਕੇ ਤੁਹਾਨੂੰ ਸਕੂਲ ਦਾ ਵੀਡੀਓ ਦਿਖਾਉਣਾ ਥੋੜ੍ਹੀ ਜਿਹੀ। ਉਹ ਦੇਖੋ, ਉਹ ਬੱਸ ਆ ਗਈ ਆ, ਹਨਾ। ਇਹ ਬੱਸ ਥੋੜ੍ਹੇ ਥੋੜ੍ਹੇ ਚਿਰ ਬਾਅਦ ਸਟਾਪ ਬਣੇ ਹੁੰਦੇ ਆ, ਜਿਵੇਂ ਤੁਹਾਨੂੰ ਦਿਖਾਏ ਸੀ। ਆਹ ਦੇਖੋ, ਤੇ ਉਹ ਥੋੜ੍ਹੇ ਥੋੜ੍ਹੇ ਸਟਾਪਾਂ ਤੇ, ਯਾਨੀ ਇੱਕ ਕਿਲੋਮੀਟਰ 'ਚ ਦੋ ਸਟਾਪ ਆਈ ਜਾਂਦੇ ਆ ਲਾ ਲਓ। ਤੇ ਉੱਦਾਂ ਇੱਦਾਂ ਮਤਲਬ ਚੱਕੀ ਜਾਣਾ ਉਹਨਾਂ ਨੇ, ਇੱਥੋਂ ਕੁ ਤੁਰ ਕੇ ਉਹ ਉੱਥੇ ਕੁ ਜਾ ਕੇ ਫਿਰ ਰੁਕ ਜਾਣਾ ਇਹਨੇ। ਮੈਂ ਤਾਂ ਬਹੁਤ ਚਿਰ ਬਾਅਦ ਅੱਜ ਜਵਾਕਾਂ ਨੂੰ ਤੁਰ ਕੇ ਸਕੂਲੋਂ ਲੈਣ ਚੱਲਿਆ, ਕਿਉਂਕਿ ਗੱਡੀ ਭੇਜੀ ਆ ਕੰਮ ਤੇ, ਬੰਦੇ ਲੈ ਕੇ ਗਏ ਆ ਤੇ ਮੈਂ ਰੋਜ਼ ਕੰਮ ਤੇ ਹੀ ਹੁੰਨਾ। ਮੈਨੂੰ ਲੱਗਦਾ ਮੈਂ ਪਹਿਲੀ ਵਾਰੀ ਅੱਜ ਤੁਰ ਕੇ ਬੱਚਿਆਂ ਨੂੰ ਲੈਣ ਚੱਲਿਆ ਹੂੰ ਸਕੂਲੇ, ਹਾਂ, ਜਦੋਂ ਆਇਆ ਕੈਨੇਡਾ। ਨਹੀਂ ਤਾਂ ਮੋਸਟਲੀ ਛੁੱਟੀ ਵਾਲੇ ਦਿਨ ਗੱਡੀ ਘਰੇ ਹੁੰਦੀ ਹੈ। ਤੇ ਚਲੋ ਅੱਗੇ ਜਾ ਕੇ ਮੈਂ ਸਕੂਲ ਦੀ ਵੀਡੀਓ ਬਣਾਉਂਗਾ। ਇੱਥੇ ਨਾ ਜਾਣੀ ਜੰਗਲ ਬਹੁਤ ਆ। ਆਹ ਦੇਖੋ, ਇੱਧਰ ਵੀ ਜੰਗਲ ਹੀ ਜੰਗਲ ਆ। ਕੈਨੇਡਾ ਤਾਂ ਵੈਸੇ ਚਲੋ ਹੈਗਾ ਹੀ ਜੰਗਲ ਦਾ ਸਾਰਾ, ਰੁੱਖ ਤਾਂ ਇੱਥੇ ਬਹੁਤ ਨੇ, ਤੁਹਾਨੂੰ ਪਹਿਲਾਂ ਵੀ ਕਈ ਵਾਰੀ ਵੀਡੀਓ 'ਚ ਦੱਸਿਆ। ਆ ਦੇਖੋ, ਸ਼ਹਿਰ ਦੇ ਵਿੱਚ ਹੀ ਇੱਕ ਪਾਸੇ ਘਰ ਨੇ, ਆਹ ਸਕੂਲ ਆ ਗਿਆ ਇੱਧਰ ਬੱਚਿਆਂ ਦਾ, ਨਾਲ ਹੀ ਜੰਗਲ ਆ ਕਿੰਨਾ ਸਾਰਾ। ਰੁੱਖ ਕੱਟਣਾ ਇੱਥੇ ਰੁੱਖ ਕੱਟਿਆ ਬੰਦਾ ਫਸਿਆ ਤਾਂ ਸਮਝ ਲਓ ਜਿਹੋ ਜਿਹਾ ਬੰਦਾ ਮਾਰਿਆ ਫਸਿਆ ਇੱਕ ਬਰਾਬਰ ਹੀ ਆ। ਬੜਾ ਵਕਤ ਪਾਉਂਦੇ, ਰੁੱਖ ਨਹੀਂ ਕੱਟ ਸਕਦੇ ਇੱਥੇ। ਪਹਿਲਾਂ ਮਨਜ਼ੂਰੀ ਲੈਣੀ ਪੈਂਦੀ ਆ ਸਿਟੀ ਸਿਟੀ ਤੋਂ ਵੀ ਅਸੀਂ ਰੁੱਖ ਕੱਟਣਾ, ਫੇਰ ਕੱਟ ਸਕਦੇ ਆ, ਉੱਦਾਂ ਨਹੀਂ। ਆ ਪਾਣੀ ਵਾਲੇ ਹਾਈਡਰੈਂਟ ਜੇ ਹਰ ਕਿਤੇ ਬਣੇ ਹੁੰਦੇ ਆ ਇਹ, ਇਹਨਾਂ 'ਚ ਪਾਣੀ ਵੀ ਹੁੰਦਾ, ਐ ਨਹੀਂ ਵੀ ਉਹ ਵੀ ਬਣੇ ਆ। ਜੇ ਕੋਈ ਹੈਪਨ ਹੁੰਦਾ ਫਾਇਰ ਦਾ ਨੇੜੇ ਤੇੜੇ ਤਾਂ ਪਾਣੀ ਨਿਕਲੂਗਾ ਇਹਦੇ 'ਚੋਂ। ਤੇ ਆਹ ਆ ਗਿਆ ਸਕੂਲ, ਦੇਖੋ ਕਿੱਡਾ ਸਕੂਲ ਆ। ਤੇ ਬੱਚੇ ਸਾਰੇ ਇੱਥੇ ਪੜ੍ਹਦੇ ਆ, ਸਰਕਾਰੀ ਸਕੂਲਾਂ 'ਚ ਬੱਚੇ ਪੜ੍ਹਦੇ ਆ। ਇਹ ਸਭ ਸਰਕਾਰੀ ਸਕੂਲ ਨੇ, ਆਹ ਦੇਖ ਲਓ। ਸਾਡੇ ਇੰਡੀਆ ਵਾਂਗੂ ਨਹੀਂ ਵੀ ਸਰਕਾਰੀ ਸਕੂਲਾਂ ਨੂੰ ਤਾਲੇ ਲੱਗੇ ਆ ਤੇ ਪ੍ਰਾਈਵੇਟ ਸਕੂਲਾਂ 'ਚ ਬੱਚੇ ਪੜ੍ਹਦੇ ਆ। ਇੱਥੇ ਪੜ੍ਹਾਉਣ ਦਾ ਤਰੀਕਾ ਵੀ ਡਿਫਰੈਂਟ ਹੀ ਆ। ਤੁਹਾਨੂੰ ਕਦੀ ਵੀਡੀਓ ਬਣਾ ਕੇ ਦਿਖਾਊਂਗਾ, ਤੁਸੀਂ ਕਹੋਗੇ ਵੀ ਸੱਚ ਕੋਈ ਤਰੀਕਾ ਹੈਗਾ। ਮਤਲਬ ਇੰਨਾ ਸਰਲ ਤੇ ਸੌਖੇ ਤਰੀਕੇ ਨਾਲ ਪੜ੍ਹਾਉਂਦੇ ਕਿ ਬੱਚੇ ਦੇ ਦਿਮਾਗ 'ਚ ਗੱਲ ਪੈਂਦੀ ਆ। ਆ ਗੁੜੀਆ ਕਈ ਵਾਰੀ ਦੱਸਦੀਆਂ ਹੁੰਦੀਆਂ, ਪਤਾ ਲੱਗਦਾ ਵੀ ਕਿੰਨਾ ਕਿੰਨੇ ਆਈਡੀਅਲ ਤਰੀਕੇ ਨਾਲ ਪੜ੍ਹਾਉਂਦੇ ਨੇ ਇਹ। ਆਪਣੇ ਇੰਡੀਆ ਵਾਂਗੂ ਨਹੀਂ ਵੀ ਕਿਤਾਬਾਂ ਦਾ ਭਾਰ ਠੂਸੀ ਜਾਣਾ, ਹੋਮਵਰਕ ਦੇਈ ਚੱਲੋ ਤੇ ਫਿਰ ਕਹਿਣਾ ਟਿਊਸ਼ਨਾਂ ਰੱਖੀ ਚੱਲੋ, ਉਹ ਹਿਸਾਬ ਨਹੀਂ ਹੈਗਾ ਇੱਥੇ। ਆਪਣੇ ਸਕੂਲਾਂ 'ਚ ਪੜ੍ਹਾਉਂਦੇ ਨਹੀਂ ਤੇ ਫਿਰ ਕਹਿਣਗੇ ਟਿਊਸ਼ਨਾਂ ਦੇ ਬੱਚੇ ਲਾ ਦਿਓ, ਉਹ ਗੱਲ ਹੈ ਨਹੀਂ ਇੱਥੇ। ਇੱਥੇ ਟਿਊਸ਼ਨਾਂ ਟਿਊਸ਼ਨਾਂ ਹੈ ਨਹੀਂ। ਇਹ ਹਿਸਾਬ ਆ ਕੈਨੇਡਾ ਦਾ। ਆਹ ਸਰਕਾਰੀ ਸਕੂਲ ਹੀ ਨੇ ਇੱਥੇ। ਇੱਥੇ ਦੁਕਾਨਦਾਰੀਆਂ ਨਹੀਂ ਹੈਗੀਆਂ, ਯਾਨੀ ਸਕੂਲ ਨੇ। ਸਕੂਲ ਦਾ ਮਤਲਬ ਹੁੰਦਾ ਸਿੱਖਿਆ ਦੇਣਾ, ਤੇ ਇੱਥੇ ਸਕੂਲ ਸਿੱਖਿਆ ਦਿੰਦੇ ਆ, ਸਾਡੇ ਵਾਂਗੂ ਨਹੀਂ ਸਕੂਲਾਂ ਨੂੰ ਵੀ ਦੁਕਾਨਦਾਰੀਆਂ। ਸਾਡੇ ਤਾਂ ਸਾਰੇ ਕਿਤੇ ਹੀ, ਚਲੋ ਕੋਈ ਬੁਰਾ ਤਾਂ ਨਾ ਮੰਨੇ, ਹਰ ਕਿਸੇ ਮਾਮਲੇ 'ਚ ਹੀ ਦੁਕਾਨਦਾਰੀ ਆ। ਡਾਕਟਰੀ ਪੇਸ਼ੇ 'ਚ ਵੀ ਦੁਕਾਨਦਾਰੀ ਆ ਸਾਡੇ ਤਾਂ। ਉਹ ਵੀ ਕਹਿ ਦਿੰਦਾ ਫਲਾਨੇ ਮੈਡੀਕਲ ਸਟੋਰ ਤੋਂ ਦਵਾਈ ਲੈ ਲਓ ਜੀ। ਜੇ ਕਿਤੇ ਘਰੇ ਮਿਸਤਰੀ ਲਾ ਲਿਆ, ਉਹਨੇ ਇਹ ਨਹੀਂ ਕਹਿਣਾ ਵੀ ਮੈਨੂੰ ਇਹਨੇ ਦਿਹਾੜੀ ਦੇਣੀ ਜਾਂ ਕੋਠੀ ਪਾਉਣ ਦੇ ਕੋਠੇ ਪਾਉਣ ਦੇ ਪੈਸੇ ਦੇਣੇ ਆ। ਉਹਨੇ ਵੀ ਕਹਿਣਾ ਸੀਮੈਂਟ ਫਲਾਨੇ ਤੋਂ ਚੱਕ ਲਿਓ, ਬੱਜਰੀ ਫਲਾਨੇ ਤੋਂ ਚੱਕ ਲਿਓ। ਜੇ ਨਾ ਚੱਕੋ ਤੇ ਫਿਰ ਉਹਦਾ ਮੂੰਹ ਬਣ ਜਾਂਦਾ, ਉਹ ਫਿਰ ਇਹੋ ਜਿਹੀ ਖਰਾਬੀ ਪਾ ਕੇ ਜਾਂਦਾ, ਉਹ ਘਰਦਿਆਂ ਨੂੰ ਪਤਾ ਨਹੀਂ ਲੱਗਦਾ। ਸਾਡੇ ਇਹ ਹਿਸਾਬ ਆ, ਇੱਥੇ ਉਹ ਸਿਸਟਮ ਨਹੀਂ ਹੈਗਾ। ਇਹ ਫਰਕ ਆ ਕੈਨੇਡਾ ਦਾ। ਜਿਹੜੇ ਕਈ ਕਹਿ ਦਿੰਦੇ ਆ ਇੰਡੀਆ ਵਧੀਆ ਬੈਟਰ ਆ, ਬਰੀਕੀ 'ਚ ਜਾਓ ਤਾਂ ਫਿਰ ਪਤਾ ਲੱਗਦਾ ਕਿਹੜਾ ਬੈਟਰ ਆ। ਬਾਕੀ ਦੁੱਖਾਂ ਤਕਲੀਫਾਂ ਤਾਂ ਸਾਰੇ ਕਿਤੇ ਇਨਸਾਨ ਨੂੰ ਫੇਸ ਕਰਨੀਆਂ ਪੈਂਦੀਆਂ ਥੋੜ੍ਹੀਆਂ ਬਹੁਤੀਆਂ।
ਆਹ ਦੇਖ ਲਓ, ਆਹ ਹੈਗੇ ਨੇ ਸਰਕਾਰੀ ਸਕੂਲ ਇੱਥੋਂ ਦੇ। ਹੈਗੀਆਂ ਨਾ ਰੌਣਕਾਂ, ਪਈਆਂ ਨਾ ਭਰੇ। ਸਾਡੇ ਸਰਕਾਰੀ ਸਕੂਲ 'ਚ ਨਾਲੇ ਜਾ ਕੇ ਦੇਖ ਲਿਓ, ਉੱਥੇ ਕੋਈ ਗਰੀਬ ਵਿਚਾਰੇ ਮਜ਼੍ਹਬੀ ਚਮਿਆਰ ਸਿੱਖ ਦਾ ਭਾਵੇਂ ਬੱਚਾ ਪੜ੍ਹਦਾ ਹੋਵੇ, ਜੱਟਾਂ ਵਾਲੇ ਤਾਂ ਜਿਹੜੇ ਮਾੜੇ ਜਿਹੇ ਵੀ ਕਹਿੰਦੇ ਆ, ਉਹ ਤਿੜਕੇ ਕਹਿੰਦੇ ਆ ਮੇਰੇ ਵਾਲਾ ਕੈਮਰੇ 'ਚ ਲਾਇਆ, ਮੇਰੇ ਵਾਲਾ ਫਲਾਨੇ 'ਚ ਲਾਇਆ। ਕਰਦੇ ਕੀ ਆ ਉੱਥੇ? ਕੱਖ ਨਹੀਂ ਕਰਦੇ। ਰੰਗ ਬਰੰਗੀਆਂ ਕਿਤਾਬਾਂ ਜਿਹੀਆਂ ਦੇਈ ਜਾਂਦੇ ਆ। ਕਦੀ ਕਹਿ ਦਿੰਦੇ ਸਵੀਮਿੰਗ ਸੂਟ ਪਾਓ, ਤੇ ਨਾਲੇ ਸਵੀਮਿੰਗ ਕਿਸੇ ਨੂੰ ਕਰਨੀ ਨਹੀਂ ਆਉਂਦੀ। ਕਹਿਣਗੇ ਸਕੇਟਿੰਗ ਬੂਟ ਲੈ ਆਇਓ, ਉਹ ਉਹ ਵੀ ਕਿਸੇ ਨੂੰ ਨਹੀਂ ਆਉਂਦੀ। ਆ ਪੈਸੇ ਤੁਹਾਡੀ ਜੇਬ ਚੋਂ ਕੱਢਣੇ ਆ, ਕੱਢੀ ਜਾਂਦੇ ਆ, ਗੱਲਬਾਤ ਕੋਈ ਨਹੀਂ। ਕਰ ਕਰਾ ਕੇ ਦਸ ਬਾਰਾਂ ਫਿਰ ਕਹਿਣਗੇ ਚਲੋ ਕੈਨੇਡਾ। ਆਹ ਵਾ ਸਾਡੇ ਇੰਡੀਆ। ਵੱਡੀ ਕੁੜੀਆਂ ਨੇ ਉੱਧਰਲੀ ਸਾਈਡ ਤੋਂ ਆਉਣਾ ਸੀ, ਨਿੱਕੀ ਨੇ ਇੱਧਰੋਂ ਆਉਣਾ। ਨਿੱਕੀ ਕੁੜੀ ਆ ਪੜ੍ਹਦੀ ਆ ਕਿੰਡਰਗਾਰਡਨ ਚ, ਉਹਦਾ ਇੱਧਰ ਆ ਕਲਾਸ। ਉਹ ਬਾਹਰ ਖੜੀ ਆ ਮੈਂ। ਉਹ ਬਾਹਰ ਹਾਏ ਹਾਏ, ਆ ਜਾ ਮੇਰਾ ਪੁੱਤ, ਆ ਗਿਆ। ਚੱਲ ਮੇਰਾ ਪੁੱਤ ਚੱਲੀਏ।
ਅੱਜ ਇੱਕ ਦਾ ਬਰਥਡੇ ਸੀ ਤਾਂ ਉਹਨੇ ਫਰਾਕ ਪਾ ਕੇ
ਓਕੇ, thank you ਕਹਿ ਦੇਣਾ, ਹੈਪੀ ਬਰਥਡੇ।
ਇਹਨੇ ਗੁੱਡੀ ਬੈਗ।
ਹਾਂ, ਓਕੇ, ਬਰਥਡੇ ਸੀ ਤੇ ਉਹਨੇ ਗਿਫਟ ਦਿੱਤਾ।
ਹੂੰ ਕੱਪ ਕੇਕ ਵੀ ਖਾਦੇ ਸੀ, ਕੱਪ ਕੇਕ ਵੀ ਖਾਦੇ ਸੀ।
ਓਕੇ, ਹੈਂ, ਕੱਪ ਕੇਕ ਵੀ ਖਾਦੇ ਸੀ। ਓਕੇ, ਅੱਜ ਬਰਥਡੇ ਸੀ ਭਾਈ ਫਰੈਂਡ ਦਾ, ਉਹਨੇ ਗਿਫਟ ਦਿੱਤਾ ਹੈ। ਤੂੰ ਕੀ ਦਿੱਤਾ?
ਮੈਂ ਕਰੂੰਗੀ।
ਕਿਉਂ, ਉਹਦਾ ਗਿਫਟ ਸੀ, ਉਹਨੂੰ ਗਿਫਟ ਨਹੀਂ ਸੀ ਦੇਣਾ? ਕਿ ਪਤਾ ਹੀ ਨਹੀਂ ਸੀ ਗਿਫਟ ਦਾ, ਉਹਦੇ ਜਨਮ ਦਿਨ ਦਾ?
ਮੈਂ ਗਿਫਟ ਥੋੜੀ ਨਾ ਕਹਿੰਦੀ ਕਿ ਅਸੀਂ ਤਾਂ ਕੋਈ ਦੁਕਾਨ ਦੇ ਵਿੱਚ ਹੀ ਨਹੀਂ ਗਏ, ਟਾਈਮ ਹੀ ਨਹੀਂ ਮਿਲਿਆ ਕੁਝ ਬਣਾਉਣ ਨੂੰ।
ਅੱਛਾ, ਹਾਂ ਭਾਈ, ਅਸੀਂ ਦੁਕਾਨ 'ਚ ਨਹੀਂ ਗਏ। ਹਾਂਜੀ, ਲਿਆ ਮੈਨੂੰ ਬੈਗ ਫੜਾ ਦੇ।
ਹੂੰ ਖੇਡਾਂਗੇ।
ਹਾਂ, ਚਲੋ ਉੱਧਰ ਚੱਲੀਏ।
ਇਹਨੂੰ ਮੇਰੇ ਬੈਗ ਚ ਪਾ ਦੇਣਾ।
ਲਿਆ ਮੈਨੂੰ ਫੜਾ ਦੇ। ਹੂੰ, ਮੈਂ ਪਾ ਦਿੰਨਾ, ਲਿਆ।
ਰੁਕੋ, ਬੈਗ ਦਿਓ, ਬੈਗ।
ਹਾਂਜੀ, ਨਿੱਕੀ ਗੁੜੀਆ ਨੂੰ ਲੈ ਲਿਆ, ਹੁਣ ਇੱਧਰੋਂ ਆ ਜਾਣਾ ਵੱਡੀ ਨੇ, ਉਹ ਪੜ੍ਹਦੀ ਆ ਫਿਫਥ ਕਲਾਸ 'ਚ। ਦੇਖ ਲਓ ਬੱਚਿਆਂ ਦੇ ਖੇਡਣ ਨੂੰ ਝੂਲੇ ਝਾਲੇ ਇਦਾਂ ਸਾਰੇ ਸਕੂਲ 'ਚ ਲੱਗਿਆ ਹੁੰਦੇ, ਸਾਰੇ ਸਕੂਲਾਂ 'ਚ ਹੀ। ਹੁਣ ਇਹਨਾਂ ਨੂੰ ਉੱਥੋਂ ਬੜੇ ਧੱਕੇ ਨਾਲ ਲੈ ਕੇ ਜਾਣਾ ਪੈਣਾ। ਹੈਂ, ਦੀਦੀ ਹੋਣੀ ਆ ਇੱਥੇ, ਆ ਜਾਓ, ਦੇਖਦੇ ਆ।
ਦਾ ਕਲਾਸ ਵਿੱਚ ਹੋਣੀ ਆ, ਦਾ ਕਲਾਸ ਵਿੱਚ ਹੋਣੀ ਆ।
ਹੈਂ, ਆ ਬੈਗ ਬੂਗ ਸਾਰੇ ਕੱਪੜੇ ਕੁੱਪੜੇ ਮੈਨੂੰ ਫੜਾ ਗਈਆਂ ਤੇ ਆਪ ਖੇਡਣ ਭੱਜ ਗਈਆਂ। ਲੈ ਹੁਣ ਇਹ ਖੇਡ ਖੂਡ ਕੇ ਮਰਜ਼ੀ ਨਾਲ ਹੀ ਆਉਣਗੀਆਂ, ਮਸਾਂ ਹੀ ਘਰੇ ਜਾਣਗੀਆਂ। ਥੋੜ੍ਹਾ ਜਿਹਾ ਖੇਡ ਲੈਣ ਫੇਰ ਹੀ ਲੈ ਕੇ ਜਾਊਂ ਇਹਨਾਂ ਨੂੰ, ਨਹੀਂ ਤੇ ਨਾ ਚਿੜ ਚਿੜ ਕਰੀ ਜਾਣਾ ਵੀ ਸਾਨੂੰ ਖੇਡਣ ਨਹੀਂ ਦਿੱਤਾ। ਇੱਦਾਂ ਸਾਰੇ ਪੇਰੈਂਟਸ ਇੱਥੋਂ ਘਰੇ ਲੈਣ ਆਉਂਦੇ ਆ। ਸਕੂਲ ਵਾਲੀ ਬੱਸ ਹੋਣੀ ਆ ਕੋਈ ਇੱਕ ਅੱਧੀ, ਉਹ ਵੀ ਜੇ ਕੋਈ ਦੂਰੋਂ ਮੇਰੇ ਹਿਸਾਬ ਨਾਲ ਕੋਈ ਥੋੜ੍ਹਾ ਪਤਾ ਨਹੀਂ ਤਾਂ ਔਨਲਾਈਨ ਲੱਭਣਾ ਲੁੱਭਣਾ ਪੈਂਦਾ ਬੱਸ ਜੇ ਲੈਣੀ ਆ ਤੇ ਤਾਂ ਬੱਸ ਮਿਲਦੀ ਆ, ਨਹੀਂ ਤੇ ਬੱਸਾਂ ਬੁੱਸਾਂ ਵੈਸੇ ਇੱਥੇ ਹੁੰਦੀਆਂ ਹੀ ਨਹੀਂ। ਇੱਦਾਂ ਹੁਣ ਦਸ ਮਿੰਟ ਖੇਡ ਲੈਣਗੇ ਤੇ ਫਿਰ ਜਾਣਗੇ ਘਰ ਨੂੰ।
ਇੱਥੇ ਸਕੂਲ ਦੇ ਵਿੱਚ ਨਾ ਤੁਹਾਨੂੰ ਹਰੇਕ ਕੰਟਰੀ ਦਾ ਬੱਚਾ ਮਿਲੂਗਾ, ਜਿਵੇਂ ਅਰਬਿਕ ਕੰਟਰੀ ਦਾ, ਏਸ਼ੀਅਨ ਕੰਟਰੀ ਦਾ, ਯੂਰਪੀਅਨ ਕੰਟਰੀ ਦਾ। ਤੁਹਾਨੂੰ ਇੱਥੇ ਹਰੇਕ ਭਾਂਤ ਭਾਂਤ ਦੀ ਕੰਟਰੀ ਦਾ ਬੱਚਾ ਮਿਲੂਗਾ। ਮੈਂ ਵੀਡੀਓ ਵੀ ਜਿਵੇਂ ਬਣਾਈਆਂ ਆ, ਬੱਚੀ ਜਿਵੇਂ ਆ ਦੇਖੋ, ਇਹ ਤੁਹਾਨੂੰ ਪਤਾ ਹੀ ਲੱਗਦਾ ਹੋਊਗਾ ਅਰਬ ਕੰਟਰੀ ਤੋਂ ਬੱਚੀ ਆ, ਹੈ ਨਾ? ਜਿੱਦਾਂ ਅਰਬ ਕੰਟਰੀਆਂ 'ਚ ਲੜਾਈ ਲੱਗੀ, ਉੱਧਰੋਂ ਬੱਚੇ ਆਉਂਦੇ ਆ। ਆ ਦੇਖ ਲਓ, ਜਿੱਦਾਂ ਵੱਡੇ ਇਹਨਾਂ ਦੇ ਪੂਰਾ ਸਿਰ ਢੱਕ ਕੇ ਚੁੰਨੀ ਲੈਂਦੇ, ਉੱਦਾਂ ਹੀ ਲਿਆ ਨਾ। ਇੱਥੋਂ ਇਹਨਾਂ ਦੇ ਪਹਿਰਾਵੇ ਤੋਂ ਹੀ ਪਤਾ ਲੱਗਦਾ ਵੀ ਅਰਬ ਕੰਟਰੀ ਤੋਂ ਆਏ ਆ ਇਹ, ਜਾਂ ਈਰਾਨ ਤੋਂ ਆਏ ਹੋਣਗੇ, ਜਾਂ ਫਲਸਤੀਨ ਤੋਂ, ਜਾਂ ਕਿਸੇ ਹੋਰ ਕਿਸੇ ਵੀ ਅਰਬ ਕੰਟਰੀ ਤੋਂ। ਤਾਂ ਕੈਨੇਡਾ ਦੇ ਵਿੱਚ ਤੁਹਾਨੂੰ ਆਹ ਦੇਖੋ, ਆਹ ਜਿਵੇਂ ਚਾਈਨੀਜ਼ ਜਾਂ ਫਿਲੀਪੀਨ, ਕੋਈ ਉੱਧਰਲੀ ਕੰਟਰੀ ਦਾ, ਆਪਣੇ ਇੰਡੀਅਨ ਤਾਂ ਚਲੋ ਹੈਗੇ ਹੀ ਹੈਗੇ ਆ, ਪੰਜਾਬੀ ਖਾਸ ਕਰਕੇ, ਅਤੇ ਹੋਰ ਗੋਰਿਆਂ ਦੇ ਵੀ ਹੁੰਦੇ ਹੀ ਆ। ਤਾਂ ਇੱਥੇ ਹਰੇਕ ਕੰਟਰੀ ਦਾ ਬੱਚਾ ਤੁਹਾਨੂੰ ਮਿਲੂਗਾ ਸਕੂਲਾਂ ਦੇ ਵਿੱਚ। ਹਾਂ ਹਾਂ ਪਤਾ ਲੱਗ ਜਾਂਦਾ ਬੰਦੇ ਨੂੰ ਵੀ ਕਿਹੜੀ ਕੰਟਰੀ ਤੋਂ ਆ, ਜਿਹੜਾ ਮਾੜਾ ਮੋਟਾ ਵੀ ਬਾਹਰ ਫਿਰਿਆ। ਤੇ ਬਾਕੀ ਆਪਣੇ ਪੰਜਾਬੀ ਤਾਂ ਹੈਗੇ ਆ, ਦੇਖੋ ਫਿਰਦੇ ਆਪਣੇ ਜੂੜੇ ਵਾਲੇ ਸਿੰਘ ਵੀ ਹੈਗੇ ਆ। ਆਹ ਤੁਹਾਨੂੰ ਇੱਥੇ ਹਰੇਕ ਕੁਛ ਦੇਖਣ ਨੂੰ ਮਿਲੂਗਾ। ਜਾਣੀ ਆਪਣੇ ਪੰਜਾਬੀ ਬੱਚਿਆਂ ਦੀ ਤੁਹਾਨੂੰ ਇੱਕ ਹੋਰ ਵੀ ਨਿਸ਼ਾਨੀ ਦਿਖਾਉਣਾ, ਆਹ ਦੇਖ ਲਓ।
ਇੱਕ ਮੁੰਡੇ ਜਦੋਂ ਉਧਰ ਆ ਸਾਰੇ।
ਕਿਉਂ ਲੱਗਦਾ ਨਾ ਪਤਾ ਵੀ ਪੰਜਾਬ ਤੋਂ ਆ? ਲੱਗਿਆ ਨਾ ਮਿੱਟੀ 'ਚ, ਇਹ ਪੱਕੇ ਖੇਤਾਂ 'ਚੋਂ ਆਏ ਇਹ ਉੱਠ ਕੇ ਖੇਡਦੇ ਨਾ ਮਿੱਟੀ ਨਾਲ। ਇਹ ਆ ਆਪਣੇ ਪੰਜਾਬੀਆਂ ਦੀ ਨਿਸ਼ਾਨੀ।
ਬਾਏ।
ਉਹ ਤੈਨੂੰ ਜਾਣਦੇ ਆ? ਤੇਰੀ ਤੇਰੀ ਕਲਾਸ 'ਚ ਹੀ ਪੜ੍ਹਦੇ ਆ।
ਬਾਏ।
ਇਹ ਨਿੱਕੇ ਨਿੱਕੇ ਹੀ ਆ ਸਾਰੇ ਚੂਚੇ ਜੇ। ਫਿਰ ਇੱਥੇ ਜਿਹੜਾ ਰੋਡ ਲੰਘ ਰਿਹਾ ਸਕੂਲ ਦੇ ਕੋਲੋਂ ਦੀ, ਇੱਥੇ ਸਪੀਡ ਜ਼ੋਨ ਆ, ਤੀਹ ਕਿਲੋਮੀਟਰ ਤੋਂ ਵੱਧ ਗੱਡੀ ਨਹੀਂ ਚਲਾ ਸਕਦੇ ਸਕੂਲ ਟਾਈਮ। ਹਾਂ, ਤੀਹ ਦੀ ਸਪੀਡ ਤੇ ਹੀ ਗੱਡੀ ਜਾਊ। ਜੇ ਕਿਸੇ ਨੇ ਵੱਧ ਕਰਤੀ ਤੇ ਕਿਸੇ ਪੁਲਿਸ ਵਾਲੇ ਨੇ ਦੇਖ ਲਿਆ ਤਾਂ ਟਿਕਟ ਪੱਕੀ ਆ। ਹਾਂ, ਸਕੂਲ ਜ਼ੋਨ ਬਣਿਆ ਹੁੰਦਾ ਯਾਨੀ ਕਿਲੋਮੀਟਰ ਦਾ ਸਕੂਲ ਦੇ ਨੇੜੇ ਨੇੜੇ, ਤਾਂ ਉੱਥੇ ਤੀਹ ਦੀ ਸਪੀਡ ਹੀ ਰਹੂਗੀ ਗੱਡੀ ਦੀ, ਤੀਹ ਦੀ ਸਪੀਡ ਤੋਂ ਜ਼ਿਆਦਾ ਨਹੀਂ ਕਰਦੇ, ਤੀਹ ਕਿਲੋਮੀਟਰ ਪ੍ਰਤੀ ਘੰਟਾ। ਤੇ ਚਲੋ ਠੀਕ ਆ, ਸਤਿ ਸ੍ਰੀ ਅਕਾਲ। ਅਸੀਂ ਚੱਲੇ ਹੁਣ ਘਰਾਂ ਨੂੰ। ਰਾਵੀ, ਬਾਏ ਬਾਏ ਕਰ ਦਿਓ।
Bye bye.